ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੀ ਕਿਤਾਬ ਤਰਕਵੇਦ ਵਿੱਚੋਂ ਲੇਖ ਇਤਿਹਾਸ। ਇਤਿਹਾਸ ਦੀ ਗੱਲ ਕਰਦਿਆਂ ਅਸੀਂ ਅਕਸਰ ਭੁੱਲ ਜਾਂਦੇ ਹਾਂ ਕਿ ਅਸੀਂ ਵੀ ਇਤਿਹਾਸ ਸਿਰਜ ਰਹੇ ਹਾਂ। ਅਸੀਂ ਇੱਕ ਵੱਡੇ ਗ੍ਰਹਿ ਉੱਤੇ ਖਲੋ ਕੇ ਹੀ ਵਿਸ਼ਾਲ ਬ੍ਰਹਿਮੰਡ ਦੇ ਦੂਜੇ ਗ੍ਰਹਿਆਂ ਵੱਲ ਵੇਖ ਰਹੇ ਹੁੰਦੇ ਹਾਂ। ਸਾਡਾ ਵਰਤਮਾਨ ਇਤਿਹਾਸ ਦੇ ਸੰਦਰਭ ਵਿੱਚ ਹੀ ਕੋਈ ਅਰਥ ਰੱਖਦਾ ਹੈ। ਵਿਅਕਤੀਗਤ ਇਤਿਹਾਸ ਨੂੰ ਪਿਛੋਕੜ ਕਹਿੰਦੇ ਹਨ। ਅਸੀਂ ਸਾਰੇ ਵੱਖਰੇ-ਵੱਖਰੇ ਇਸ ਲਈ ਹਾਂ ਕਿਉਂਕਿ ਸਾਡਾ ਸਭ ਦਾ ਪਿਛੋਕੜ ਅਤੇ ਇਤਿਹਾਸ ਵੱਖਰਾ-ਵੱਖਰਾ ਹੈ। ਸਾਡਾ ਸਾਰਿਆਂ ਦਾ ਇਤਿਹਾਸ ਮਿਲ ਕੇ ਇੱਕ ਕੌਮ ਦਾ, ਇੱਕ ਸੱਭਿਅਤਾ ਦਾ ਜਾਂ ਸੰਸਾਰ ਦਾ ਇਤਿਹਾਸ ਬਣਾਉਂਦਾ ਹੈ। ਹਰ ਜਾਤੀ ਜਾਂ ਜੇਤੂ ਕੌਮ ਆਪਣੀ ਵਿੱਥ ਅਨੁਸਾਰ ਇਤਿਹਾਸ ਨੂੰ ਤਰੋੜਦੀ-ਮਰੋੜਦੀ ਹੈ। ਹਰ ਜੇਤੂ ਕੌਮ ਆਪਣਾ ਨਾਇਕ ਸਿਰਜਦੀ ਹੈ ਅਤੇ ਇਸ ਨਾਇਕ ਦੇ ਆਲੇ-ਦੁਆਲੇ ਇੱਕ ਸੱਭਿਆਚਾਰ ਉਸਾਰਦੀ ਹੈ। ਰਾਮ ਚੰਦਰ ਜੀ ਜੇਤੂ ਆਰੀਆ ਲੋਕਾਂ ਦੇ ਨਾਇਕ ਸਨ। ਰਾਵਣ ਭਾਰਤ ਵਿੱਚ ਪਹਿਲਾਂ ਹੀ ਵਸਦੀ ਦਰਾਵੜ ਕੌਮ ਦਾ ਨਾਇਕ ਸੀ। ਨਵੇਂ ਨਾਇਕ ਨੇ ਪਹਿਲੇ ਨਾਇਕ ਨੂੰ, ਬਾਹਰਲੇ ਨਾਇਕ ਨੇ ਅੰਦਰਲੇ ਨਾਇਕ ਨੂੰ ਖਲਨਾਇਕ ਬਣਾ ਕੇ, ਉਸ ਨੂੰ ਹੀਣਾ ਬਣਾ ਕੇ ਹਰਾਉਣਾ ਹੁੰਦਾ ਹੈ। ਇਹ ਅਮਲ ਇਤਿਹਾਸ ਦੇ ਹਰ ਯੁੱਗ ਵਿੱਚ ਹੋਇਆ ਹੈ। ਇਤਿਹਾਸ ਉਦਾਹਰਨਾਂ ਵਾਲਾ ਦਰਸ਼ਨ ਹੁੰਦਾ ਹੈ। ਅਨੇਕਾਂ ਵਿਅਕਤੀ ਉਦਾਹਰਣਾਂ ਉਸਾਰਦੇ ਹਨ। ਉਨ੍ਹਾਂ ਉਦਾਹਰਣਾਂ ਦੇ ਸਾਂਝੇ ਤੱਤਾਂ ਤੋਂ ਵੱਖ-ਵੱਖ ਸੋਚ-ਪ੍ਰਣਾਲੀਆਂ ਉਸਰਦੀਆਂ ਹਨ ਅਤੇ ਆਮ ਵਿਅਕਤੀ ਆਪਣੇ ਸਾਹਮਣੇ ਦੀਆਂ ਉਦਾਹਰਣਾਂ ਅਨੁਸਾਰ ਆਪਣਾ-ਆਪਣਾ ਜੀਵਨ ਢਾਲਦੇ ਹਨ। ਅੱਜ ਵੀ ਰਮਾਇਣ ਅਤੇ ਮਹਾਂਭਾਰਤ ਹੀ ਭਾਰਤੀ ਜੀਵਨ ਦਾ ਆਧਾਰ ਹਨ। ਅੱਜ ਵੀ ਆਦਰਸ਼ਕ ਪੁੱਤਰ ਦੀ ਉਦਾਹਰਣ ਸਵਰਨ ਹੈ, ਆਗਿਆਕਾਰੀ ਪੁੱਤਰ ਦੀ ਉਦਾਹਰਣ ਰਾਮ ਹਨ, ਆਦਰਸ਼ਕ ਭਰਾ ਦੀ ਉਦਾਹਰਣ ਲਛਮਣ ਹੈ, ਪੱਕੇ ਭਗਤ ਦੀ ਉਦਾਹਰਣ ਹਨੂਮਾਨ ਹੈ, ਪਵਿੱਤਰ ਪਤਨੀ ਦੀ ਉਦਾਹਰਣ ਸੀਤਾ ਅਤੇ ਸਾਵਿਤਰੀ ਹੈ, ਮਤਰੇਈ ਮਾਂ ਦੀ ਉਦਾਹਰਣ ਅਜੇ ਵੀ ਕੈਕਈ ਹੈ। ਇਹ ਉਦਾਹਰਣਾਂ ਜੀਵਨ ਨੂੰ ਇੱਕ ਪਰੰਪਰਾ ਵਿੱਚ ਬੰਨ੍ਹਣ 'ਚ ਸਹਾਈ ਹੁੰਦੀਆਂ ਹਨ। ਬਹੁਤ ਘੱਟ ਲੋਕ ਸੋਚ ਵਾਲੇ ਹੁੰਦੇ ਹਨ। ਲੋਕਾਂ ਦੀ ਬਹੁਗਿਣਤੀ ਪਰੰਪਰਾ ਪਾਲ ਕੇ ਮਰਿਆਦਾ ਹੀ ਨਿਭਾਉਂਦੀ ਹੈ। ਇਹੀ ਕਾਰਨ ਹੈ ਕਿ ਜਦੋਂ ਵੀ ਸੋਚਵਾਨਾਂ ਨੇ ਕੋਈ ਤਬਦੀਲੀ ਲਿਆਉਣੀ ਚਾਹੀ ਹੈ ਤਾਂ ਪਰੰਪਰਾ ਪਾਲ ਬਹੁਗਿਣਤੀ ਨੇ ਉਨ੍ਹਾਂ ਦਾ ਵਿਰੋਧ ਕੀਤਾ ਹੈ। ਇਨਕਲਾਬੀਆਂ ਅਤੇ ਪਰੰਪਰਾਵਾਦੀਆਂ ਵਿਚਕਾਰ ਵਿਰੋਧ ਬਹੁਤ ਚਿਰ ਤੋਂ ਨਿਰੰਤਰ ਚੱਲ ਰਿਹਾ ਹੈ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਹਰ ਕੌਮ ਜਾਂ ਜਾਤੀ ਜਾਂ ਦੇਸ਼ ਦਾ ਇਤਿਹਾਸ ਅਸਲ ਵਿੱਚ ਉਸ ਵਿਸ਼ੇਸ਼ ਥਾਂ ਉੱਤੇ ਉਪਲਬਧ ਉਪਜੀਵਿਕਾ ਦੇ ਸਾਧਨਾਂ ਦਾ ਹੀ ਲੇਖਾ-ਜੋਖਾ ਹੁੰਦਾ ਹੈ। ਭੂਗੋਲਕ ਸਥਿਤੀ ਕਿਸੇ ਥਾਂ ਦੇ ਇਤਿਹਾਸ ਨੂੰ ਸਿਰਜਣ ਵਿੱਚ ਮੁੱਢਲਾ ਰੋਲ ਅਦਾ ਕਰਦੀ ਹੈ। ਉਦਾਹਰਣ ਵਜੋਂ ਭਾਰਤ ਵਿੱਚ ਪਾਣੀ ਦੇ ਆਮ ਹੋਣ ਅਤੇ ਉਪਜੀਵਿਕਾ ਅਤੇ ਉਪਜ ਸੌਖੀ ਹੋਣ ਕਾਰਨ ਇੱਥੇ ਕਲਪਨਾ ਦੇ ਖੇਤਰਾਂ ਵਿੱਚ ਉੱਚੀਆਂ ਉਡਾਰੀਆਂ ਸੰਭਵ ਹੋਈਆਂ ਸਨ। ਦੂਜੇ ਪਾਸੇ ਯੂਨਾਨ ਵਿੱਚ ਉਪਜੀਵਿਕਾ ਕਠਨ ਸੀ। ਇਸੇ ਕਰਕੇ ਉੱਥੇ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਯਥਾਰਥਵਾਦੀ ਬਣਿਆ ਰਿਹਾ ਹੈ। ਜਿਹੜੇ ਇਲਾਕੇ ਗਰਮ ਹਨ, ਉਹ ਗਰੀਬ ਹਨ। ਉੱਥੇ ਤਾਪਮਾਨ ਦੇ ਵੱਧ ਹੋਣ ਕਾਰਨ ਸਰੀਰ ਵਿੱਚ ਚੁਸਤੀ ਦੀ ਘਾਟ ਹੈ, ਕੰਮ ਕਰਨ ਦੀ ਸਮਰੱਥਾ ਘੱਟ ਹੈ, ਜਨਸੰਖਿਆ ਵਧੇਰੇ ਹੈ, ਗਰੀਬੀ ਹੈ। ਗਰੀਬੀ ਕਾਰਨ ਅਨਪੜ੍ਹਤਾ ਹੈ। ਅਨਪੜ੍ਹਤਾ ਕਾਰਨ ਹੀ ਧਰਮ ਅਤੇ ਵਹਿਮਾਂ-ਭਰਮਾਂ ਦਾ ਬੋਲਬਾਲਾ ਹੈ।
ਅਠਾਰ੍ਹਵੀਂ ਸਦੀ ਦੇ ਅੰਤ ਤੱਕ ਆਰਥਿਕ ਪੱਖੋਂ ਸਾਰਾ ਸੰਸਾਰ ਲਗਭਗ ਇੱਕੋ ਜਿਹਾ ਸੀ। ਨਾ ਗਰੀਬ, ਨਾ ਅਮੀਰ। ਅੰਤਰ ਇਸ ਉਪਰੰਤ ਉੱਭਰਨਾ ਆਰੰਭ ਹੋਇਆ। ਇਸ ਅੰਤਰ ਨੂੰ ਵਿੱਦਿਆ ਅਤੇ ਵਿਗਿਆਨ ਨੇ ਉਘਾੜਿਆ ਹੈ। ਵਿੱਦਿਆ ਦੇ ਪਸਾਰ ਨਾਲ ਸਭ ਥਾਈਂ ਨਵਾਂ ਗੇੜ ਚੱਲਿਆ ਹੈ। ਵਿੱਦਿਆ ਨੇ ਧਰਮ ਦੀ ਜਕੜ ਢਿੱਲੀ ਕੀਤੀ ਹੈ, ਨਵੇਂ ਕੰਮ ਅਤੇ ਧੰਦੇ ਉਸਾਰੇ ਹਨ, ਖੁਸ਼ਹਾਲੀ ਲਿਆਂਦੀ ਹੈ, ਜਨਸੰਖਿਆ ਦੇ ਵਾਧੇ ਦੀ ਦਰ ਘਟਾਈ ਹੈ, ਕੁਦਰਤ ਨੂੰ ਕਾਬੂ ਕਰਨ ਦੇ ਨਵੇਂ ਢੰਗ ਸੁਝਾਏ ਹਨ, ਕੰਮ ਕਰਨ ਦੀ ਯੋਗਤਾ ਅਤੇ ਸਮਰੱਥਾ ਵਧਾਈ ਹੈ। ਸੱਚੇ ਅਰਥਾਂ ਵਿੱਚ ਕਿਸੇ ਅਮੀਰ ਸੱਭਿਅਤਾ ਦੇ ਗਰੀਬ ਹੋਣ ਵਿੱਚ ਸਦੀਆਂ ਲੱਗਦੀਆਂ ਹਨ ਅਤੇ ਸੱਚੇ ਅਰਥਾਂ ਵਿੱਚ ਕਿਸੇ ਗਰੀਬ ਦੇਸ਼ ਦੇ ਅਮੀਰ, ਸ਼ਕਤੀਸ਼ਾਲੀ ਅਤੇ ਖੁਸ਼ਹਾਲ ਹੋਣ 'ਚ ਵੀ ਢੇਰ ਸਮਾਂ ਲੱਗਦਾ ਹੈ। ਇਹ ਵੀ ਇੱਕ ਇਤਿਹਾਸਕ ਸੱਚਾਈ ਹੈ ਕਿ ਜਿਨ੍ਹਾਂ ਦੇਸ਼ਾਂ ਦੀਆਂ ਪਰੰਪਰਾਵਾਂ ਪੁਰਾਣੀਆਂ ਹਨ, ਉੱਥੇ ਪਰੰਪਰਾਵਾਂ ਦੇ ਬੋਝ ਕਾਰਨ ਵਿਕਾਸ ਦੀ ਗਤੀ ਹੌਲੀ ਹੈ, ਤਬਦੀਲੀ ਦਾ ਕਾਰਨ ਔਖਾ ਹੈ, ਰਸਮਾਂ-ਰੀਤਾਂ ਦਾ ਜੰਜਾਲ ਵਧੇਰੇ ਹੈ, ਤਿਉਹਾਰ ਅਣਗਿਣਤ ਹਨ ਅਤੇ ਸੰਸਕਾਰਾਂ ਤੋਂ ਮੁਕਤੀ ਮੁਸ਼ਕਲ ਹੈ। ਪੁਰਾਣੇ ਦੇਸ਼ ਜਾਂ ਸੱਭਿਅਤਾਵਾਂ ਦਰਿਆਵਾਂ ਦੇ ਕਿਨਾਰਿਆਂ 'ਤੇ ਵਸਦੀਆਂ ਸਨ। ਭਾਰਤ ਸੰਬੰਧੀ ਗੰਗਾ-ਜਮਨਾ ਦੀ ਮਿਸਾਲ ਦੇਣ ਦੀ ਲੋੜ ਨਹੀਂ। ਮਿਸਰ ਨੀਲ ਦਰਿਆ ਦੇ ਕਿਨਾਰੇ, ਇਟਲੀ ਟਾਈਬਰ ਦੇ ਕਿਨਾਰੇ, ਜਰਮਨੀ ਐਲਬੀ ਦੇ ਕਿਨਾਰੇ, ਫਰਾਂਸ ਰੋਨ ਅਤੇ ਸੇਨ ਦਰਿਆਵਾਂ ਦੇ ਕਿਨਾਰੇ ਵਸੇ ਹੋਏ ਦੇਸ਼ ਹਨ। ਪੁਰਾਣੀਆਂ ਸੱਭਿਅਤਾਵਾਂ ਦਰਿਆਵਾਂ ਦੇ ਕਿਨਾਰੇ ਸਥਿਤ ਸਨ। ਨਵੀਆਂ ਸੱਭਿਅਤਾਵਾਂ ਜਾਂ ਆਧੁਨਿਕ ਮਹਾਂਨਗਰ ਰੇਲਵੇ ਲਾਈਨ ਦੇ ਕਿਨਾਰਿਆਂ 'ਤੇ ਸਥਿਤ ਹਨ। ਸਾਨੂੰ ਗੱਡੀ ਜਾਂ ਰੇਲ ਦੀਆਂ ਲਾਈਨਾਂ ਇਸ ਲਈ ਚੰਗੀਆਂ ਲੱਗਦੀਆਂ ਹਨ ਕਿਉਂਕਿ ਇਹ ਉਦਯੋਗਿਕ ਯੁੱਗ ਦੇ ਦਰਿਆ ਹਨ। ਪਹਿਲਾਂ ਦਰਿਆ ਇੱਕ ਪਾਸੇ ਵਹਿੰਦੇ ਸਨ, ਪਰ ਉਦਯੋਗਿਕ ਦਰਿਆ ਦੋਵੇਂ ਪਾਸੇ ਵਹਿੰਦੇ ਹਨ। ਜਿਸ ਇਲਾਕੇ ਨੂੰ ਰੇਲ ਦੀ ਲਾਈਨ ਨਹੀਂ ਲੱਗਦੀ, ਉਸ ਦਾ ਹਾਲ ਉਹੀ ਹੈ ਜੋ ਪੁਰਾਣੇ ਜ਼ਮਾਨੇ ਵਿੱਚ ਉਹਨਾਂ ਸ਼ਹਿਰਾਂ ਦਾ ਸੀ ਜਿਹੜੇ ਦਰਿਆ ਦੇ ਕਿਨਾਰੇ ਨਹੀਂ ਸਨ। ਦਰਿਆ ਦੀ ਥਾਂ ਰੇਲ ਨੇ ਅਤੇ ਸਮੁੰਦਰੀ ਜਹਾਜ਼ ਦੀ ਥਾਂ ਹਵਾਈ ਜਹਾਜ਼ ਨੇ ਲੈ ਲਈ ਹੈ। ਵਿਗਿਆਨ ਨੇ ਸਭ ਕੁਝ ਬਦਲ ਕੇ ਜੀਵਨ ਨੂੰ ਤੇਜ਼ ਅਤੇ ਗੁੰਝਲਦਾਰ ਬਣਾ ਦਿੱਤਾ ਹੈ। ਜਿਵੇਂ ਕਾਨੀ ਦੀ ਥਾਂ ਪੈੱਨ ਨੇ, ਚੁੱਲ੍ਹੇ ਦੀ ਥਾਂ ਗੈਸ ਜਾਂ ਹੀਟਰ ਨੇ, ਗੱਡੇ ਦੀ ਥਾਂ ਟਰੱਕ ਨੇ, ਹਲ ਦੀ ਥਾਂ ਟਰੈਕਟਰ ਨੇ, ਸੂਈ ਦੀ ਥਾਂ ਸਿਲਾਈ ਮਸ਼ੀਨ ਨੇ, ਪੱਖੀ ਦੀ ਥਾਂ ਬਿਜਲੀ ਦੇ ਪੱਖੇ ਨੇ ਲੈ ਲਈ ਹੈ। ਇਹ ਇਤਿਹਾਸਕ ਤੱਥ ਹੈ ਕਿ ਜਿਸ ਪੜਾਅ ਉੱਤੇ ਕੋਈ ਸੱਭਿਅਤਾ ਇੱਕ ਵਾਰੀ ਪਹੁੰਚੀ ਹੈ, ਉਹ ਵਾਪਸ ਨਹੀਂ ਮੁੜੀ, ਅੱਗੇ ਹੀ ਵਧੀ ਹੈ। ਸਭ ਮੁਸ਼ਕਲਾਂ ਦੇ ਬਾਵਜੂਦ ਉਸ ਵਿੱਚ ਵਿਕਾਸ ਵਾਪਰਿਆ ਹੈ। ਆਲੇ-ਦੁਆਲੇ ਝਾਤ ਮਾਰ ਕੇ ਵੇਖੋ, ਕੁਝ ਵੀ ਅਜਿਹਾ ਦਿਖਾਈ ਨਹੀਂ ਦੇਵੇਗਾ ਜਿਹੜਾ ਪਿਛਲੇ ਤੀਹ ਸਾਲਾਂ ਵਿੱਚ ਨਹੀਂ ਬਦਲਿਆ। ਮਨੁੱਖੀ ਇਤਿਹਾਸ ਦੇ ਉਤਰਾਅ-ਚੜ੍ਹਾਅ ਆਮ ਕਰਕੇ ਖਾਣ-ਪੀਣ ਦੀਆਂ ਚੀਜ਼ਾਂ ਦੇ ਵੱਧ ਜਾਂ ਘੱਟ ਹੋਣ ਨਾਲ ਜੁੜੇ ਹੋਏ ਹਨ। ਖਾਣ-ਪੀਣ ਵਾਲੀਆਂ ਚੀਜ਼ਾਂ ਹੀ ਬਹੁਤਾਤ ਨੇ ਮਨੁੱਖ ਨੂੰ ਨਵੀਆਂ ਕਾਢਾਂ ਕੱਢਣ ਲਈ, ਨਵੇਂ ਫ਼ਲਸਫ਼ੇ ਸੋਚਣ ਲਈ ਵਿਹਲ ਦਿੱਤੀ ਹੈ। ਇਹਨਾਂ ਚੀਜ਼ਾਂ ਦੀ ਘਾਟ ਜੰਗਾਂ ਨੂੰ ਜਨਮ ਦਿੰਦੀ ਰਹੀ ਹੈ। ਅਣਜਾਣੀਆਂ ਧਰਤੀਆਂ ਅਤੇ ਨਵੀਆਂ ਮੰਡੀਆਂ ਦੀ ਭਾਲ ਦੀ ਲੋੜ ਵੀ ਅਸਲ ਵਿੱਚ ਚੰਗੇਰਾ ਖਾਣ-ਪੀਣ ਅਤੇ ਹੰਢਾਉਣ ਦੀ ਲਾਲਸਾ ਵਿੱਚੋਂ ਉਪਜਦੀ ਹੈ।
ਜੰਗ ਇੱਕ ਕੌਮ ਵੱਲੋਂ ਦੂਜੀ ਕੌਮ ਨੂੰ ਖਾ ਜਾਣ ਅਤੇ ਇੱਕ ਸਮੁੱਚੀ ਕੌਮ ਵੱਲੋਂ ਦੂਜੀ ਸਮੁੱਚੀ ਕੌਮ ਦਾ ਬਲਾਤਕਾਰ ਕਰਨ ਵਾਲਾ ਕਾਰਜ ਹੁੰਦਾ ਹੈ। ਪ੍ਰਚਾਰ ਕੀਤਾ ਜਾਂਦਾ ਹੈ ਕਿ ਮਨੁੱਖ ਪਦਾਰਥਕ ਸ਼ਕਤੀਆਂ ਸਿਰਜਦੇ ਰਹੇ ਹਨ, ਪਰ ਮਾਰਕਸ ਨੇ ਇਸ ਸਿਧਾਂਤ ਨੂੰ ਇਸ ਪਰਨੇ ਉਲਟਾ ਦਿੱਤਾ ਹੈ ਅਤੇ ਸਿੱਧਾ ਕੀਤਾ ਹੈ ਕਿ ਪਦਾਰਥਕ ਹਾਲਤਾਂ ਵਿਸ਼ੇਸ਼ ਪ੍ਰਕਾਰ ਦੇ ਮਨੁੱਖਾਂ, ਵਿਸ਼ੇਸ਼ ਵਿਚਾਰਧਾਰਾਵਾਂ ਆਦਿ ਨੂੰ ਸਿਰਜਦੀਆਂ ਰਹੀਆਂ ਹਨ। ਜਦੋਂ ਵੀ ਇਤਿਹਾਸ ਤਬਦੀਲੀ ਦੀ ਦਹਿਲੀਜ਼ 'ਤੇ ਅੱਪੜਿਆ ਹੈ ਤਾਂ ਇਤਿਹਾਸ ਨੇ ਕੋਈ ਨਾ ਕੋਈ ਸਿਕੰਦਰ, ਬੁੱਧ ਜਾਂ ਮਾਰਕਸ ਸਿਰਜਿਆ ਹੈ। ਕਿਸੇ ਮਾਰਕਸ ਜਿਹੇ ਵਿਚਾਰਵਾਨ ਦੇ ਆਉਣ ਨਾਲ ਤਬਦੀਲੀ ਜਾਇਜ਼ ਅਤੇ ਸੁਭਾਵਕ ਪ੍ਰਤੀਤ ਹੋਣ ਲੱਗ ਪੈਂਦੀ ਹੈ। ਵੇਖਿਆ ਗਿਆ ਹੈ ਕਿ ਖ਼ਾਲਸ ਕੌਮਾਂ ਨੇ ਵਧੇਰੇ ਜਿੱਤਾਂ ਪ੍ਰਾਪਤ ਕੀਤੀਆਂ ਹਨ ਅਤੇ ਮਿਸ਼ਰਤ ਕੌਮਾਂ ਨੇ ਵਧੇਰੇ ਹਾਰਾਂ ਖਾਧੀਆਂ ਹਨ। ਇਸ ਵੇਲੇ ਸੰਸਾਰ ਵਿੱਚ ਖ਼ਾਲਸ ਕੌਮਾਂ ਅਮੀਰ ਹਨ, ਮਿਸ਼ਰਤ ਕੌਮਾਂ ਗਰੀਬ ਹਨ। ਗਰੀਬ ਕੌਮਾਂ ਨੇ ਬਰਾਬਰੀ ਦਾ ਨਾਅਰਾ ਲਾਇਆ ਹੈ, ਜਦੋਂ ਕਿ ਅਮੀਰ ਕੌਮਾਂ ਨੇ ਸਭ ਕੁਝ ਕਰਨ ਦੀ ਆਜ਼ਾਦੀ ਦਾ ਸੰਕਲਪ ਸਿਰਜਿਆ ਹੈ। ਇਹ ਵੀ ਵੇਖਿਆ ਗਿਆ ਹੈ ਕਿ ਜਿਹੜਾ ਵੀ ਸੰਕਲਪ ਉਪਜਿਆ ਹੈ, ਉਸ ਦੀ ਹਰ ਖੇਤਰ ਵਿੱਚ ਸਮਰੱਥਾ ਪਰਖੀ ਗਈ ਹੈ ਅਤੇ ਉਸ ਅਨੁਸਾਰ ਹੀ ਉਸ ਦੇ ਪੱਖ ਜਾਂ ਵਿਰੋਧ ਵਿੱਚ ਮੋਰਚੇਬੰਦੀ ਕੀਤੀ ਗਈ ਹੈ। ਹਰ ਨਵੇਂ ਪ੍ਰਬੰਧ ਨੂੰ ਪੁਰਾਣੇ ਦੀ ਜਕੜ ਤੋੜਨ ਦਾ ਤਸੀਹੇ ਭਰਿਆ ਕਾਰਜ ਨਿਭਾਉਣਾ ਪੈਂਦਾ ਹੈ। ਬਹੁਤੇ ਲੋਕ ਪਰੰਪਰਾ ਦੇ ਸੁੱਖ ਤਿਆਗ ਕੇ ਨਵੀਨਤਾ ਦੇ ਖ਼ਤਰੇ ਸਹੇੜਨ ਲਈ ਤਿਆਰ ਨਹੀਂ ਹੁੰਦੇ। ਇਹ ਲੋਕ ਜ਼ਿੰਦਗੀ ਦੀ ਪੌੜੀ ਦੇ ਵਿਚਕਾਰ ਜਿਹੇ ਰਹਿੰਦੇ ਹਨ। ਇਹਨਾਂ ਵਿੱਚ ਮੂਹਰਲੀ ਕਤਾਰ ਬਣਨ ਦੀ ਹਿੰਮਤ ਨਹੀਂ ਹੁੰਦੀ। ਆਲੇ-ਦੁਆਲੇ ਝਾਤ ਮਾਰ ਕੇ ਵੇਖੋ, ਮਨੁੱਖ ਦੀ ਕਿਹੜੀ ਪ੍ਰਾਪਤੀ ਹੈ ਜਿਹੜੀ ਦੁੱਖ ਸਹੇੜੇ ਬਿਨਾਂ, ਤਸੀਹੇ ਸਹੇ ਬਿਨਾਂ, ਸੰਘਰਸ਼ ਕੀਤੇ ਬਿਨਾਂ, ਕੁਰਬਾਨੀਆਂ ਦਿੱਤੇ ਬਿਨਾਂ ਸੰਭਵ ਹੋਈ ਹੈ? ਸੰਸਾਰ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਹਰ ਦੇਸ਼ ਦਾ ਉੱਤਰੀ ਭਾਗ ਦੱਖਣੀ ਭਾਗ ਨਾਲੋਂ ਵਧੇਰੇ ਖੁਸ਼ਹਾਲ ਅਤੇ ਵਰਤਾਰੇ ਵਿੱਚ ਵਧੇਰੇ ਲਚਕਦਾਰ ਰਿਹਾ ਹੈ। ਦੱਖਣੀ ਹਿੱਸੇ ਦੇ ਲੋਕ ਆਮ ਕਰਕੇ ਢਿੱਲਣ, ਪਰੰਪਰਾਵਾਦੀ, ਕੱਟੜਪੰਥੀ, ਦਕਿਆਨੂਸੀ ਅਤੇ ਵਹਿਮਾਂ-ਭਰਮਾਂ ਵਾਲੇ ਰਹੇ ਹਨ, ਜਦੋਂ ਕਿ ਆਮ ਕਰਕੇ ਉਪਰੋਕਤ ਕਾਰਨਾਂ ਕਰਕੇ ਹੀ ਉੱਤਰੀ ਖਿੱਤਿਆਂ ਨੇ ਦੱਖਣੀ ਹਿੱਸਿਆਂ ਉੱਤੇ ਰਾਜ ਕੀਤਾ ਹੈ। ਦੱਖਣ ਮੰਦਰ ਉਸਾਰਦਾ ਰਿਹਾ ਹੈ। ਹਮਲਾਵਰ ਉੱਤਰ ਵੱਲੋਂ ਆ ਕੇ ਮੰਦਰ ਢਾਹੁੰਦੇ ਰਹੇ ਹਨ। ਦੂਜੇ ਪਾਸੇ ਜੇ ਕਿਸੇ ਦੇਸ਼ ਦਾ ਤੁਸੀਂ ਅਸਲ ਸੱਭਿਆਚਾਰ ਵੇਖਣਾ ਚਾਹੁੰਦੇ ਹਾਂ ਤਾਂ ਉਸ ਦੇਸ਼ ਦੇ ਦੱਖਣ ਵੱਲ ਜਾਓ। ਉੱਤਰੀ ਭਾਰਤ ਵਿੱਚ ਤੁਹਾਨੂੰ ਕੋਈ ਪੰਜ ਸੌ ਸਾਲ ਪੁਰਾਣੀ ਇਮਾਰਤ ਵੀ ਘੱਟ ਹੀ ਮਿਲੇਗੀ, ਜਦੋਂ ਕਿ ਦੱਖਣੀ ਭਾਰਤ ਵਿੱਚ ਦੋ-ਦੋ, ਤਿੰਨ-ਤਿੰਨ ਹਜ਼ਾਰ ਸਾਲ ਪੁਰਾਣੇ ਅਨੇਕਾਂ ਮੰਦਰ ਆਮ ਮਿਲ ਜਾਣਗੇ। ਕਿਸੇ ਇੱਕ ਯੁੱਗ ਦੀਆਂ ਕਦਰਾਂ-ਕੀਮਤਾਂ ਕਿਸੇ ਦੂਜੇ ਯੁੱਗ ਵਿੱਚ ਵਰਤੋਂ ਯੋਗ ਨਹੀਂ ਰਹਿੰਦੀਆਂ। ਧਾਰਮਿਕ ਯੁੱਗ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਤਿਰਸਕਾਰ ਇਸ ਲਈ ਕੀਤਾ ਗਿਆ ਸੀ ਕਿਉਂਕਿ ਇਹ ਸੰਕਲਪ ਸ਼ਿਕਾਰ ਯੁੱਗ ਦੇ ਸਨ ਅਤੇ ਖੇਤੀਬਾੜੀ ਯੁੱਗ ਵਿੱਚ ਇਹ ਉਪਯੋਗੀ ਨਹੀਂ ਸਨ ਰਹੇ। ਇਸੇ ਤਰ੍ਹਾਂ ਹੀ ਸੱਚਾਈ, ਇਮਾਨਦਾਰੀ, ਵਫ਼ਾਦਾਰੀ, ਦੋਸਤੀ ਅਤੇ ਸਾਮੰਤਵਾਦੀ ਸੰਕਲਪ ਹਨ। ਉਦਯੋਗਿਕ ਯੁੱਗ ਵਿੱਚ ਇਹਨਾਂ ਦਾ ਬਣੇ ਰਹਿਣਾ ਸੰਭਵ ਨਹੀਂ।
ਹਿੰਸਾ ਸ਼ਿਕਾਰ ਯੁੱਗ ਵਿੱਚ ਜਿਉਂਦੇ ਰਹਿਣ ਦਾ ਆਧਾਰ ਸੀ, ਜਿਸ ਦੀ ਧਰਮ ਦੇ ਪ੍ਰਭਾਵ ਅਧੀਨ ਖੇਤੀਬਾੜੀ ਦੇ ਯੁੱਗ ਵਿੱਚ ਨਿੰਦਾ ਕੀਤੀ ਗਈ ਹੈ। ਖੇਤੀਬਾੜੀ ਯੁੱਗ ਵਿੱਚ ਨਵੀਆਂ ਜ਼ਮੀਨਾਂ 'ਤੇ ਕਬਜ਼ੇ ਕਰਨ ਅਤੇ ਕਬਜ਼ੇ ਬਣਾਈ ਰੱਖਣ ਲਈ ਵਧੇਰੇ ਪੁੱਤਰਾਂ ਜਾਂ ਮਰਦਾਂ ਦੀ ਲੋੜ ਕਾਰਨ ਹੀ ਬਹੁ-ਵਿਆਹ ਪ੍ਰਥਾ ਚੱਲੀ। ਵਿਆਹ ਦਾ ਮੁੱਢਲਾ ਆਧਾਰ ਜਾਇਦਾਦ ਲਈ ਵਾਰਸ ਪੈਦਾ ਕਰਨਾ ਰਿਹਾ ਹੈ। ਜਦੋਂ ਜਾਇਦਾਦ ਦਾ ਸੰਕਲਪ ਹੀ ਖ਼ਤਮ ਹੋ ਜਾਵੇਗਾ ਤਾਂ ਵਿਆਹਾਂ ਦੀਆਂ ਜਕੜਾਂ ਵੀ ਆਪੇ ਹੀ ਢਿੱਲੀਆਂ ਹੋ ਜਾਣਗੀਆਂ। ਪਤਨੀ ਦੀ ਪਤੀ ਪ੍ਰਤੀ ਵਫ਼ਾਦਾਰੀ ਅਸਲ ਵਿੱਚ ਸਾਮੰਤਵਾਦੀ ਯੁੱਗ ਵਿੱਚ ਸਾਰੀ ਜਾਇਦਾਦ, ਸਾਰੇ ਸਾਧਨ ਪੁਰਸ਼ ਦੇ ਅਧਿਕਾਰ ਵਿੱਚ ਹੋਣ ਕਾਰਨ ਸੀ। ਸਾਮੰਤਵਾਦੀ ਯੁੱਗ ਵਿੱਚ ਇਸਤਰੀ ਉੱਤੇ ਬੰਧਨ ਵੀ ਇਸੇ ਕਰਕੇ ਲਾਏ ਗਏ ਸਨ ਤਾਂ ਜੋ ਸੰਤਾਨ ਦੇ ਪਿਤਾ ਸੰਬੰਧੀ ਕੋਈ ਸੰਸਾ ਨਾ ਰਹੇ। ਜਦੋਂ ਔਰਤ ਵੀ ਕਮਾਏਗੀ ਤਾਂ ਉਸ ਦੀ ਵਫ਼ਾਦਾਰੀ ਪਤੀ ਦੀ ਉਸ ਵੱਲ ਵਫ਼ਾਦਾਰੀ ਦੇ ਅਨੁਪਾਤ ਵਿੱਚ ਹੀ ਹੋਵੇਗੀ। ਐਵੇਂ ਹੀ ਜ਼ੁਲਮ ਅਤੇ ਜ਼ਬਰ ਦਾ ਵਿਰੋਧ ਕਰਨ ਦੇ ਉਪਰਾਲੇ ਔਖਿਆਂ ਸਮਿਆਂ ਵਿੱਚ ਮਨੁੱਖ ਜਾਂ ਕਬੀਲੇ ਜਾਂ ਖ਼ਾਨਦਾਨ ਵੱਲੋਂ ਇਕੱਠਿਆਂ ਹੋ ਕੇ, ਜਥੇਬੰਦ ਹੋ ਕੇ ਜਿਉਂਦੇ ਰਹਿਣ ਦੇ ਸਾਧਨ ਸਨ। ਜਦੋਂ ਬਾਦਸ਼ਾਹ ਦੀ ਤਾਕਤ ਨੂੰ ਕੋਈ ਖ਼ਤਰਾ ਨਾ ਹੋਵੇ ਤਾਂ ਬਾਦਸ਼ਾਹ ਅਸ਼ੋਕ ਜਾਂ ਅਕਬਰ ਬਣ ਜਾਣਾ ਅਤੇ ਜਦੋਂ ਖ਼ਤਰਾ ਹੋਵੇ ਤਾਂ ਉਹ ਔਰੰਗਜ਼ੇਬ ਹੋ ਨਿੱਬੜਦਾ ਹੈ। ਜਿਨ੍ਹਾਂ ਨੂੰ ਅੱਜ ਅਸੀਂ ਬੰਦੀਆਂ ਕਹਿੰਦੇ ਹਾਂ, ਉਹ ਕਿਸੇ ਸਮੇਂ ਦੀਆਂ ਨੇਕੀਆਂ ਸਨ। ਜਿਨ੍ਹਾਂ ਨੂੰ ਅੱਜ ਅਸੀਂ ਖੇਡਾਂ ਕਹਿੰਦੇ ਹਾਂ, ਉਹ ਕਿਸੇ ਸਮੇਂ ਦੇ ਕੰਮ ਸਨ। ਜਿਨ੍ਹਾਂ ਜਾਨਵਰਾਂ ਦਾ ਅੱਜ ਅਸੀਂ ਸ਼ਿਕਾਰ ਕਰਦੇ ਹਾਂ, ਕਿਸੇ ਸਮੇਂ ਉਨ੍ਹਾਂ ਦਾ ਸ਼ਿਕਾਰ ਹੁੰਦੇ ਰਹੇ ਹਾਂ। ਇਵੇਂ ਹੀ ਜਦੋਂ ਵੀ ਕਿਸੇ ਕੌਮ ਜਾਂ ਦੇਸ਼ ਵਿੱਚ ਜ਼ਬਤ ਦੀ ਭਾਵਨਾ ਉਪਜੀ ਹੈ, ਬੜੇ ਮਜ਼ਬੂਤ ਇਰਾਦੇ ਵਾਲੇ ਵਿਅਕਤੀ ਉਪਜਦੇ ਰਹੇ ਹਨ। ਜਦੋਂ ਵੀ ਜ਼ਬਤ ਢਿੱਲਾ ਹੋਇਆ ਹੈ, ਵਿਭਚਾਰ ਫੈਲਿਆ ਹੈ। ਮਨੁੱਖੀ ਇਤਿਹਾਸ ਦੇ ਵਿਸ਼ਾਲ ਪ੍ਰਵਾਹ ਵਿੱਚ ਹਰ ਇੱਕ ਸੰਸਥਾ ਉਸਾਰੂ ਰੋਲ ਅਦਾ ਕਰਕੇ ਜਕੜ ਬਣ ਜਾਂਦੀ ਰਹੀ ਹੈ ਅਤੇ ਉਸ ਜਕੜ ਨੂੰ ਤੋੜਨ ਲਈ ਨਵੀਆਂ ਵਿਚਾਰਧਾਰਾਵਾਂ ਅਤੇ ਨਵੀਆਂ ਕੁਰਬਾਨੀਆਂ ਦੀ ਲੋੜ ਪੈਂਦੀ ਰਹੀ ਹੈ। ਕਿਸੇ ਵੀ ਖੇਤਰ ਵਿੱਚ ਕਿਸੇ ਮਹਾਨ ਵਿਅਕਤੀ ਦਾ ਪੈਦਾ ਹੋਣਾ ਚੰਗੀ ਗੱਲ ਹੁੰਦੀ ਹੈ, ਪਰ ਜਦੋਂ ਉਹ ਵਿਅਕਤੀ ਜਾਂ ਉਸਦੇ ਵਿਚਾਰ ਆਪਣੀਆਂ ਸੰਭਾਵਨਾਵਾਂ ਹੰਢਾ ਚੁੱਕਦੇ ਹਨ ਤਾਂ ਉਹੀ ਵਿਅਕਤੀ ਅਤੇ ਉਸਦੇ ਵਿਚਾਰ ਅਗਲੇਰੇ ਵਿਕਾਸ ਲਈ ਸਭ ਤੋਂ ਵੱਡੀ ਰੁਕਾਵਟ ਬਣਦੇ ਹਨ। ਕਿਸੇ ਵੇਲੇ ਮਨੂ ਸਮ੍ਰਿਤੀ ਇੱਕ ਸਤਿਕਾਰਯੋਗ ਗ੍ਰੰਥ ਸੀ, ਪਰ ਅਜੋਕੇ ਸਮੇਂ ਵਿੱਚ ਪਰ ਅਜੋਕੇ ਸਮੇਂ ਵਿੱਚ ਇਹ ਰਚਨਾ ਆਲੋਚਨਾ ਅਤੇ ਨਿੰਦਾ ਦਾ ਨਿਸ਼ਾਨਾ ਬਣੀ ਹੋਈ ਹੈ। ਹਰ ਹਕੂਮਤ ਅੰਤ ਵਿੱਚ ਭ੍ਰਿਸ਼ਟਾਚਾਰ ਦਾ ਸ਼ਿਕਾਰ ਹੁੰਦੀ ਰਹੀ ਹੈ, ਪਰ ਦਿਲਚਸਪ ਇਤਿਹਾਸਕ ਤੱਥ ਇਹ ਹੈ ਕਿ ਹਰ ਯੁੱਗ ਵਿੱਚ ਹਰਨਾਕਸ਼ ਨਾਲ ਟੱਕਰ ਲੈਣ ਲਈ ਕੋਈ ਨਾ ਕੋਈ ਪ੍ਰਹਿਲਾਦ ਵੀ ਜਨਮਦਾ ਰਿਹਾ ਹੈ। ਜੀਵਨ ਵਾਂਗ ਇਤਿਹਾਸ ਵੀ ਆਪਣੇ ਆਪ ਨੂੰ ਦੁਹਰਾਉਂਦਾ ਰਿਹਾ ਹੈ।